ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਬਹੁਤ ਪਿਆਰੀ ਜਿਹੀ ਕਲੈਕਸ਼ਨ ਲੈ ਕੇ ਆਏ ਤੁਹਾਡੇ ਵਾਸਤੇ ਅੱਜ। ਪਾਰਟੀ ਵੇਅਰ ਸੂਟ ਨੇ ਜੀ। ਇਹਨਾਂ 'ਚ ਤੁਹਾਨੂੰ ਘੱਟ ਪ੍ਰਾਈਸ 'ਚ ਵੀ ਸੂਟ ਮਿਲਣਗੇ ਤੇ ਵਰਕ ਦੇ ਅਕੋਰਡਿੰਗ ਤੁਹਾਨੂੰ ਅੱਜ ਹਰ ਇੱਕ ਸੂਟ ਦਿਖਾਵਾਂਗੇ। ਹੈਂਡ ਵਰਕ ਦੇ ਸੂਟ ਹੋਣਗੇ, ਦਬਕੇ ਦੇ ਸੂਟ ਹੋਣਗੇ ਜੀ, ਪਲੱਸ ਨਾਲ ਮਸ਼ੀਨੀ ਵਰਕ ਵਾਲੇ ਸੂਟ ਵੀ ਦਿਖਾਵਾਂਗੇ ਤੁਹਾਨੂੰ। ਬੁਕਿੰਗ ਲਈ ਨੰਬਰ ਹੋਊਗਾ 8283828381 ਨੰਬਰ। ਜਿਹੜਾ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆਏ, ਉਸ ਤੇ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਮੇਰੇ ਇਸ ਨੰਬਰ ਤੇ ਸੈਂਡ ਕਰ ਸਕਦੇ ਹੋ। ਤੇ ਨਾਲ ਦੀ ਨਾਲ ਹੀ ਅਸੀਂ ਤੁਹਾਨੂੰ ਦਵਾਂਗੇ ਜੀ ਅੱਜ ਦੋ ਤਿੰਨ ਕੁ ਅਸੀਂ ਜਿਹੜੇ ਸ਼ਾਰਟ ਕੁੜਤੀ ਨਾਲ ਲਹਿੰਗਾ ਸੂਟ ਚੱਲਦੇ ਨੇ, ਉਹ ਵੀ ਰੈਡੀ ਕਰਵਾਏ ਆ। ਕਲਰ ਤਾਂ ਸੀਗੇ ਇਹਨਾਂ ਦੇ ਵਿੱਚ ਤੇ ਮੇਰੇ ਕੋਲ ਜਿਹੜੇ ਹੁਣ ਦੋ ਸੂਟ ਰਹਿ ਗਏ ਆ, ਮੈਂ ਤੁਹਾਨੂੰ ਉਹ ਸ਼ੋਅ ਕਰਾਂਗੀ। ਪਹਿਲਾਂ ਮੈਂ ਤੁਹਾਨੂੰ ਫਰੋਕ ਸੂਟ ਹੀ ਦਿਖਾਨੀ ਆ, ਸੌਰੀ, ਲਹਿੰਗਾ ਸੂਟ ਹੀ ਦਿਖਾਨੀ ਆ। ਬਹੁਤ ਸੋਹਣੇ ਜਿਹੇ ਸੂਟ ਨੇ ਜੀ ਇਹ। ਕਲਰ ਵੈਸੇ ਮੈਂ ਤੁਹਾਨੂੰ ਇਹਨਾਂ ਦੇ ਸਾਰੇ ਸ਼ੋਅ ਕਰ ਦਿੰਦੀ, ਜਿਹੜੇ ਦੋ ਕਲਰ ਸੇਲ ਹੋ ਗਏ ਉਹ ਵੀ ਸ਼ੋਅ ਕਰ ਦਿੰਦੀ ਆ। ਤੇ ਇਹ ਤੁਸੀਂ ਦੇਖ ਸਕਦੇ ਹੋ, ਇਹ ਹੈਗੀ ਸਾਰੀ ਅਨਾਰਕਲੀ, ਠੀਕ ਹੈ। ਅਨਾਰਕਲੀ ਰੈਡੀ ਕਰਵਾਈ ਹੈ ਜੀ ਸਾਰੀ ਹੈਂਡ ਵਰਕ ਦੇ ਨਾਲ। ਮਤਲਬ ਇਹ ਲਹਿੰਗਾ ਏ ਤੇ ਤੁਸੀਂ ਇਹਨੂੰ ਅਨਾਰਕਲੀ ਸਟਾਈਲ ਵੀ ਬਣਾ ਸਕਦੇ ਹੋ ਤੇ ਲਹਿੰਗਾ ਤਾਂ ਹੈਗਾ ਹੀ ਆ। ਇਹਦੇ ਫਰੰਟ ਬੈਕ ਤੁਹਾਨੂੰ ਦੋਨੋਂ ਸਾਈਡ ਵਰਕ ਮਿਲੂਗਾ ਜੀ, ਤਿੱਲੇ ਦਾ ਵਰਕ ਆ, ਟੋਟਲੀ ਹੈਂਡ ਵਰਕ ਦੇ ਨਾਲ ਆ। ਕਲੀਆਂ ਪਾ ਕੇ ਪ੍ਰੋਪਰ ਇਹ ਲਹਿੰਗਾ ਬਣਿਆ ਹੋਇਆ। ਨੀਚੇ ਇਹਦੇ ਲਾਈਨਿੰਗ ਵਗੈਰਾ ਦੇ ਕੇ, ਪੇਸਟਿੰਗ ਦੇ ਕੇ ਇਹਦੀ ਪ੍ਰੋਪਰ ਫਿਨਿਸ਼ਿੰਗ ਕੀਤੀ ਹੋਈ ਆ। ਤੇ ਨਾਲ ਤੁਹਾਨੂੰ ਦਵਾਂਗੇ ਜੀ ਅਸੀਂ ਜਿਹੜੀ ਅੱਜ ਕੱਲ੍ਹ ਚੱਲਦੀਆਂ ਨੇ ਸ਼ਾਰਟ ਕੁੜਤੀਜ਼, ਪਰ ਇਹਦੇ ਨਾਲ ਅਸੀਂ ਤੁਹਾਨੂੰ 5 ਮੀਟਰ ਦਾ ਸੂਟ ਦਵਾਂਗੇ। ਜਿਹੜੀ ਇਹ ਵਾਲੀ ਡਰੈਸ ਆ, ਲਹਿੰਗੇ ਦੇ ਨਾਲ ਇਹ 5 ਮੀਟਰ ਦਾ ਸੂਟ ਆ। ਇਹਦਾ ਤੁਸੀਂ ਲਹਿੰਗਾ ਵੀ ਬਣਵਾ ਸਕਦੇ ਹੋ, ਮਤਲਬ ਸ਼ਾਰਟ ਕੁੜਤੀ ਨਾਲ ਲਹਿੰਗਾ ਵੀ ਰੈਡੀ ਕਰਵਾ ਸਕਦੇ ਹੋ, ਜਾਂ ਫਿਰ 5 ਮੀਟਰ ਦਾ ਪ੍ਰੋਪਰ ਸੂਟ ਰੈਡੀ ਕਰਾ ਕੇ ਕੋਈ ਜਿੱਦਾਂ ਫੰਕਸ਼ਨ ਆ ਤਾਂ ਉਸ ਤੇ ਤੁਸੀਂ ਲਹਿੰਗਾ ਵਗੈਰਾ ਵੀ ਪਾ ਸਕਦੇ ਹੋ। ਲੁੱਕ ਬਹੁਤ ਪਿਆਰੀ ਹੈ, ਪ੍ਰੋਪਰ ਬਾਜੂ ਤੇ ਕੰਮ ਮਿਲੇਗਾ। 5 ਮੀਟਰ ਦਾ ਸੂਟ ਆ ਜੀ, ਪਲੱਸ ਨਾਲ ਤੁਹਾਨੂੰ ਇਹ ਲਹਿੰਗਾ ਮਿਲੇਗਾ। ਦੁਪੱਟੇ ਦੀ ਲੁੱਕ ਬਹੁਤ ਸੋਹਣੀ ਆ। ਇਹ ਹੈਗਾ ਜੀ ਇਹਦਾ ਦੁਪੱਟਾ। ਸਟੱਫ ਸ਼ਿਮਰ ਤੇ ਰਹੂਗਾ ਸਾਰਾ ਹੀ। ਲੁੱਕ ਲਾਈਕ ਬਹੁਤ ਸੋਹਣੇ ਨੇ ਇਹ ਸਾਰੇ ਸੂਟ। ਫੋਰ ਸਾਈਡ ਵਰਕ ਦੇ ਨਾਲ ਗੋਟਾ ਪ੍ਰੋਪਰ ਲਗਾ ਕੇ ਤੇ ਸਾਰੇ ਦੇ ਵਿੱਚ ਪਰਲਸ ਲੱਗੇ ਹੋਏ ਆ। ਬਹੁਤ ਸੋਹਣੀ ਫਿਨਿਸ਼ਿੰਗ ਦੇ ਸੂਟ ਨੇ ਜੀ। ਤੇ ਪ੍ਰਾਈਸ ਰਹੂਗਾ 9500 ਇਸ ਡਰੈਸ ਦਾ, ਠੀਕ ਹੈ ਜੀ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ। ਇਹ ਹੈਗਾ ਦੁਪੱਟਾ, ਇਹ ਹੈਗਾ ਜੀ ਇਹਦਾ ਲਹਿੰਗਾ ਤੇ ਇਹ ਹੈਗਾ 5 ਮੀਟਰ ਦਾ ਸੂਟ। ਕਲਰ ਦੋਨੋਂ ਹੀ ਬਹੁਤ ਸੋਹਣੇ ਆ। ਬਾਕੀ ਦੋ ਕਲਰ ਇਹ 'ਚ ਰਸਟ ਕਲਰ ਸੀਗਾ ਇੱਕ ਤੇ ਇੱਕ ਸੀਗਾ ਮਰਜੈਂਟਾ, ਉਹ ਕਲਰ ਸਾਡੇ ਸੇਲ ਹੋ ਗਏ ਆ ਤੇ ਕਲਰ ਇਹ ਵੀ ਬਹੁਤ ਪਿਆਰੇ ਆ। 9500 ਪ੍ਰਾਈਸ ਆ। ਤੇ ਇੱਕ ਡਰੈਸ ਇਹ ਵਾਲੀ ਆ, ਇਹ ਬਾਰ-ਬਾਰ ਰਿਪੀਟ ਮੇਰੇ ਪਾਸ ਆਰਡਰ ਆਉਂਦੀ ਹੈ ਡਰੈਸ। ਤੇ ਇਹ ਬਣੇ ਹੋਏ ਉੱਪਰ ਅਨਾਰਕਲੀ, ਠੀਕ ਹੈ। ਅਨਾਰਕਲੀ ਸਟਾਈਲ ਦੇ ਵਿੱਚ ਤੁਹਾਨੂੰ ਇਦਾਂ ਪ੍ਰੋਪਰ ਇਹ ਡਰੈਸ ਮਿਲ ਜਾਏਗੀ। ਫਰੰਟ ਬੈਕ ਸਾਰਾ ਇਸ ਤੇ ਵਰਕ ਮਿਲੇਗਾ ਜੀ। ਕਰੇਪ ਦੀ ਸਲਵਾਰ ਆ ਨਾਲ ਤੇ ਦੁਪੱਟਾ ਐਦਾਂ ਵਰਕ ਵਾਲਾ ਤੁਹਾਨੂੰ ਮਿਲ ਜਾਏਗਾ। ਪ੍ਰਾਈਸ ਹੈਗਾ ਜੀ 9500 ਤੇ ਇਹਦੇ ਵਿੱਚ ਤੁਹਾਨੂੰ ਇਹ ਦੋ ਕਲਰ ਮਿਲ ਜਾਣਗੇ, ਲਾਈਟ ਡਾਰਕ ਦੇ ਦੋਨੋਂ ਹੀ ਕਲਰ ਨੇ। ਇਹ ਅਨਾਰਕਲੀਆਂ ਨੇ ਦੋਨੋਂ ਹੀ। ਹਾਂਜੀ, ਇਹ ਤਾਂ ਜਸਟ ਮੈਂ ਤੁਹਾਨੂੰ ਇੱਕ ਦਿਖਾਇਆ ਜੋ ਅਸੀਂ ਰੈਡੀ ਕੀਤਾ ਹੈ ਤੇ ਹੁਣ ਮੈਂ ਤੁਹਾਨੂੰ ਸੂਟਸ ਦੇ ਰਹੀ ਹਾਂ। ਸੂਟ ਪਹਿਲਾਂ ਆਪਾਂ ਘੱਟ ਪ੍ਰਾਈਸ ਵਾਲੇ ਸੂਟ ਤੋਂ ਸ਼ੁਰੂ ਕਰਦੇ ਹਾਂ। ਲੁੱਕ ਬਹੁਤ ਸੋਹਣੀ ਹੈ ਜੀ, ਸ਼ਿਮਰ ਦਾ ਸਟੱਫ ਆ ਤੇ ਡਬਲ ਸ਼ੇਡ ਦੇ ਵਿੱਚ ਤੁਹਾਨੂੰ ਸੂਟ ਦੇ ਰਹੀ ਹਾਂ ਇਹ। ਤੁਸੀਂ ਸੂਟ ਸਟਿਚ ਕਰਾ ਕੇ ਪਾਣੇ ਆ ਜਾਂ ਗਿਫਟ ਦੇਣੇ ਆ ਕਿਸੇ ਨੂੰ, ਬਹੁਤ ਸੋਹਣੇ ਸੂਟ ਨੇ ਜੀ। ਸ਼ਿਮਰ ਦਾ ਸਟੱਫ ਆ, ਬਹੁਤ ਜ਼ਿਆਦਾ ਸੌਫਟ ਤੇ ਰਹੂਗਾ ਤੇ ਨਾਲ ਸਿਲਕ ਦੀ ਸਲਵਾਰ ਆ। ਸਲਵਾਰ ਤੇ ਪ੍ਰੋਪਰ ਤੁਹਾਨੂੰ ਵਰਕ ਮਿਲੇਗਾ। ਇਹ ਰਹੂਗਾ ਜੀ ਸਲਵਾਰ ਦੇ ਉੱਪਰ ਵਰਕ, ਪੈਂਟ ਸਲਵਾਰ ਕੁਛ ਮਰਜ਼ੀ ਬਣਵਾ ਸਕਦੇ ਹੋ। ਤੇ ਨਾਲ ਸ਼ਿਮਰ ਦੇ ਐਦਾਂ ਰਹਿਣਗੇ ਜੀ ਦੁਪੱਟੇ, ਗ੍ਰੇਸ਼ ਕਲਰ ਦੇ ਉੱਪਰ ਦੁਪੱਟਾ ਇਹ, ਸ਼ਿਮਰ ਤੇ ਸ਼ਾਈਨ ਥੋੜੀ ਜ਼ਿਆਦਾ ਆਉਂਦੀ ਆ। ਪ੍ਰਾਈਸ ਰਹੂਗਾ ਜੀ ਸੂਟ ਦਾ 2950, 2950 ਪ੍ਰਾਈਸ ਆ। ਕਲਰ ਆਪਸ਼ਨ ਦੇਖ ਲਓ, ਇਹ ਹੈਗੀ ਇਹਦੀ ਸਲਵਾਰ ਤੇ ਇਹ ਹੈਗਾ ਦੁਪੱਟਾ। ਇਹ ਵੀ ਡਬਲ ਸ਼ੇਡ ਰਹਿਣਗੇ ਜੀ ਸਾਰੇ ਸੂਟ ਲਾਈਟ ਡਾਰਕ ਦੇ। ਇਹ ਦੇਖੋ, ਇਹਦਾ ਕੰਟਰਾਸਟ ਇਹ ਰਹੇਗਾ, ਸਕਾਈ ਬਲੂ ਦੇ ਨਾਲ ਥੋੜਾ ਡਾਰਕ ਬਲੂ ਹੋ ਜਾਏਗਾ। ਤੇ ਇੱਕ ਕਲਰ ਮਿਲ ਜਾਏਗਾ ਤੁਹਾਨੂੰ ਇਹ ਪਰਪਲ, ਪਰਪਲ ਦੇ ਨਾਲ ਲਾਈਟ ਡਾਰਕ ਦਾ ਕਲਰ ਕੰਟਰਾਸਟ ਆ ਜਾਏਗਾ। 2950 ਇਹਨਾਂ ਸੂਟਾਂ ਦਾ ਪ੍ਰਾਈਸ ਆ। ਇਹ ਹੈਗੀ ਜਿਹਦੀ ਸਲਵਾਰ, ਠੀਕ ਹੈ, ਦੁਪੱਟਾ। ਨੈਕਸਟ ਫਿਰ ਤੋਂ ਡਬਲ ਸ਼ੇਡ ਤੇ ਤੁਹਾਨੂੰ ਸੂਟ ਦੇ ਰਹੇ ਹਾਂ ਤੇ ਕਾਫੀ ਜ਼ਿਆਦਾ ਟ੍ਰੈਂਡ 'ਚ ਆ ਹੁਣ ਡਬਲ ਸ਼ੇਡ। 2950 ਇਹਨਾਂ ਦਾ ਪ੍ਰਾਈਸ ਆ। ਸੂਟ ਦੀ ਲੁੱਕ ਦੇਖੋ ਜੀ, ਬਹੁਤ ਸੋਹਣਾ ਸੂਟ ਆ। ਐਨੇ ਦਾ ਤਾਂ ਸਟੱਫ ਸਟੱਫ ਹੀ ਆਉਂਦਾ ਜਿੰਨੇ ਦਾ ਤੁਹਾਨੂੰ ਵਿਦ ਵਰਕ ਅਸੀਂ ਉਹ ਵੀ ਪੌਂਚਿਆਂ ਤੇ ਵਰਕ ਨਾਲ ਸੂਟ ਦੇ ਰਹੇ ਹਾਂ। ਸਲਵਾਰ ਦੇ ਪੌਂਚਿਆਂ ਤੇ ਵਰਕ ਹੈ ਜੀ ਤੇ ਨਾਲ ਇਹ ਦੇਖੋ ਦੁਪੱਟਾ, ਲੁੱਕ ਬਹੁਤ ਸੋਹਣੀ ਹੈ ਦੁਪੱਟੇ ਦੀ, ਫੋਰ ਸਾਈਡ ਵਰਕ ਦੇ ਨਾਲ। ਤੇ ਕਲਰ ਆਪਸ਼ਨ, ਕਲਰ ਮੈਂ ਤੁਹਾਨੂੰ ਇਦਾਂ ਕਰਕੇ ਖੋਲ ਕੇ ਦਿਖਾ ਦਿੰਦੀ ਆ ਕਿਹਦੇ ਨਾਲ ਕਿਹਦਾ ਕੰਟਰਾਸਟ ਹੈ। ਲਾਈਟ ਡਾਰਕ ਦਾ ਇਦਾਂ ਯੈਲੋ ਕਲਰ ਦਾ ਕੰਟਰਾਸਟ ਆ। ਇਹਨਾਂ ਦਾ ਜਿਹੜੇ ਨੀਚੇ ਪੱਲਾ ਰਹੂਗਾ ਉਹ ਡਾਰਕ ਕਲਰ ਦਾ ਰਹੂਗਾ ਤੇ ਉੱਪਰੋਂ ਸੂਟ ਸਲਵਾਰ ਸਾਰਾ ਲਾਈਟ ਸ਼ੇਡ ਦਾ ਰਹੂਗਾ। ਸੇਮ ਹੀ ਪ੍ਰਾਈਸ ਆ ਜੀ, 2950 ਪ੍ਰਾਈਸ ਆ। ਇਹਦੇ ਨਾਲ ਹੀ ਡਾਰਕ ਡਾਰਕ ਪਰਪਲ ਕਲਰ ਆ ਗਿਆ, ਠੀਕ ਹੈ। ਤੇ ਇੱਕ ਸੂਟ ਤੁਹਾਨੂੰ ਸੇਮ ਹੀ ਮਿਲ ਜਾਏਗਾ ਜੀ ਪਿਸਤਾ, ਪਿਸਤਾ ਦੇ ਨਾਲ ਰਹੇਗਾ ਇਹ ਬਾਟਲ ਗ੍ਰੀਨ ਦਾ ਕੰਟਰਾਸਟ। ਬਹੁਤ ਸੋਹਣੇ ਸੋਹਣੇ ਜਿਹੇ ਕੰਟਰਾਸਟ ਨੇ ਸਾਰੇ। ਸਲਵਾਰ ਦੇ ਪੌਂਚਿਆਂ ਤੇ ਵਰਕ ਆ ਤੇ 2950 ਹੈਗਾ ਜੀ ਸੂਟ ਦਾ ਪ੍ਰਾਈਸ।
ਨੈਕਸਟ ਇਹ ਹੈਗਾ ਜੀ, ਮੇਰੇ ਪਾਸ ਇੱਕੋ ਹੀ ਕਲਰ ਦਾ ਸੂਟ ਆ, ਪਰ ਇਸ ਤੁਹਾਨੂੰ ਦੋ ਤਿੰਨ ਸੂਟ ਮਿਲ ਜਾਣਗੇ। ਡਿਜ਼ਾਈਨਿੰਗ ਬਹੁਤ ਸੋਹਣੀ ਹੈ ਸੂਟ ਦੀ। ਹਰ ਕੋਈ ਇਹਨੂੰ 3500 ਦਾ ਸੇਲ ਕਰਦਾ ਇਸ ਸੂਟ ਨੂੰ, ਪਰ ਮੇਰੇ ਕੋਲੋਂ ਤੁਹਾਨੂੰ 3200 ਦਾ ਸੂਟ ਮਿਲੂਗਾ ਜੀ। ਬਹੁਤ ਸੋਹਣਾ ਸੂਟ ਆ ਤੇ ਫੁੱਲ ਗਰਲਿਸ਼ ਲੁੱਕ ਦਾ ਸੂਟ ਆ। ਸਲਵਾਰ ਆ, ਸ਼ਿਮਰ ਦੀ ਸ਼ਰਟ ਆ, ਸਿਲਕ ਦੀ ਸਲਵਾਰ ਆ ਤੇ ਨਾਲ ਹੈਗਾ ਬਹੁਤ ਪਿਆਰਾ ਜਿਹਾ ਮਲਟੀ ਕਲਰ ਦਾ ਇਦਾਂ ਦੁਪੱਟਾ। ਦੁਪੱਟੇ ਤੇ ਵਰਕ ਰਹੂਗਾ ਸਾਰੇ ਤੇ। ਬਹੁਤ ਸੋਹਣਾ ਸੂਟ ਆ ਤੇ ਸੇਮ ਦੇ ਵਿੱਚ ਤੁਹਾਨੂੰ ਦੋ ਸੂਟ ਮਿਲ ਜਾਣਗੇ, ਠੀਕ ਹੈ ਜੀ। ਤੇ 3200 ਹੈਗਾ ਜੀ ਇਸ ਸੂਟ ਦਾ ਪ੍ਰਾਈਸ। ਹੁਣ ਆ ਜਾਂਦੇ ਥੋੜਾ ਜਿਹਾ ਦਾਦੀਆਂ ਨਾਨੀ ਵਾਲੀ ਸਾਈਡ ਨੂੰ। ਇਹ ਕਰੇਪ ਦਾ ਸੂਟ ਆ ਜੀ, 5 ਮੀਟਰ ਆਲ ਓਵਰ ਸੂਟ ਆ, ਠੀਕ ਹੈ। ਟੋਟਲੀ ਘੇਰੇ ਤੇ ਹੈਂਡ ਵਰਕ ਮਿਲੂਗਾ ਤੁਹਾਨੂੰ ਤੇ ਰੇਟ ਸੁਣ ਕੇ ਤੁਸੀਂ ਰਹਿ ਜਾਓਗੇ ਹੈਰਾਨ ਇਸ ਸੂਟ ਦਾ। ਤੇ ਨਾਲ ਹੈਗਾ ਜੀ ਚਨੌਨ ਸ਼ਿਫੋਨ ਦਾ ਇਦਾਂ ਦੁਪੱਟਾ, ਸੌਰੀ, ਸ਼ਿਫੋਨ ਦਾ ਦੁਪੱਟਾ ਫੋਰ ਸਾਈਡ ਫਿਨਿਸ਼ਿੰਗ ਦੇ ਨਾਲ। ਤੇ ਪ੍ਰਾਈਸ ਹੈਗਾ ਸੂਟ ਦਾ 2100। 2100 ਦਾ ਸੂਟ ਆ ਜੀ, 2100 ਦਾ ਸੂਟ ਆ। ਤੇ ਕਲਰ ਆਪਸ਼ਨ ਬਹੁਤ ਸੋਹਣੇ ਸੋਹਣੇ ਇਹਨਾਂ ਦੇ। ਕਲਰ ਦੇਖੋ ਕਿੰਨੇ ਸੋਹਣੇ ਆ। ਇਹ ਹੈਗੇ ਨੇ ਜੀ ਇਹਦੇ ਵਿੱਚ ਚਾਰ ਕਲਰ 2100 ਦੇ ਸੂਟ ਵਿੱਚ। ਨੈਕਸਟ ਦਿਖਾਣੇ ਆ, ਥੋੜਾ ਜਿਹਾ ਡਾਰਕ ਆ ਜਾਏਗਾ ਪ੍ਰਿੰਟ, ਸ਼ਿਮਰ ਦੇ ਉੱਪਰ ਆਏਗਾ ਜੀ ਤੇ ਸਿਲਕ ਦੀ ਸਲਵਾਰ ਆ ਤੇ ਲੁੱਕ ਲਾਈਕ ਸੂਟ ਬਹੁਤ ਸੋਹਣਾ ਹੈ, ਬਿਲਕੁਲ ਨਵੇਂ ਸਟੱਫ ਦੇ ਉੱਪਰ ਆ। ਪ੍ਰਿੰਟ ਸ਼ਿਮਰ ਪ੍ਰਿੰਟਡ ਹੈਗੀ ਆ ਜੀ ਸ਼ਰਟ ਇਹਦੀ, ਹੈਂਡ ਵਰਕ ਦੇ ਨਾਲ ਰਹੂਗਾ ਸੂਟ ਇਹ, ਠੀਕ ਹੈ। ਤੇ ਇਹ ਬਣਿਆ ਹੋਇਆ ਇਹਦਾ ਘੇਰਾ, ਬਹੁਤ ਸੋਹਣਾ ਜਿਹਾ ਘੇਰਾ ਬਣਿਆ ਹੋਇਆ, ਪਰਲਸ ਵਰਕ ਦੇ ਨਾਲ ਪ੍ਰੋਪਰ ਵਰਕ ਰਹੂਗਾ ਜੀ ਸਾਰੇ ਸੂਟ ਤੇ। ਸਿਲਕ ਦੀ ਸਲਵਾਰ ਹੈ ਤੁਹਾਨੂੰ ਇਹਦੇ ਨਾਲ ਮਿਲੇਗੀ ਤੇ ਨਾਲ ਹੈਗੇ ਆ
पेटीएम पर 4300 रुपए प्राप्त हुए।
ਇਹ ਹੈਗਾ ਜੀ ਸ਼ਿਫੋਨ ਦਾ ਦੁਪੱਟਾ, ਚਨੌਨ ਸ਼ਿਫੋਨ ਦਾ ਦੁਪੱਟਾ। ਦੁਪੱਟੇ ਬਹੁਤ ਓਰੀਜਨਲ ਲੱਗੇ ਹੋਏ ਇਹਨਾਂ ਦੇ ਨਾਲ, ਇਦਾਂ ਫੋਰ ਸਾਈਡ ਬਹੁਤ ਪਿਆਰਾ ਵਰਕ ਆ। ਤੇ ਪ੍ਰਾਈਸ ਰਹੂਗਾ ਜੀ ਇਸ ਸੂਟ ਦਾ 3500, 3500 ਦਾ ਸੂਟ ਆ। ਕਲਰ ਆਪਸ਼ਨ ਦੇਖ ਲਓ ਜੀ, ਫਸਟ ਟਾਈਮ ਸੂਟ ਐਦਾਂ ਆਇਆ ਪ੍ਰਿੰਟ ਦੇ ਉੱਪਰ ਵਰਕ, ਉਹ ਵੀ ਸ਼ਿਮਰ ਦੇ ਉੱਪਰ, ਬਹੁਤ ਸੋਹਣਾ, ਮਤਲਬ ਕਿ ਹਰੇਕ ਏਜ ਪਾ ਸਕਦੀ ਇਹਨਾਂ ਸੂਟਾਂ ਨੂੰ। ਨੈਕਸਟ ਜੋ ਮੈਂ ਅਲੱਗ ਲੁੱਕ ਖੁਦ ਰੈਡੀ ਕਰਵਾਈ ਹੈ, ਤੁਹਾਨੂੰ ਉਹ ਦਿਖਾ ਰਹੀ ਹਾਂ ਸੂਟ। ਇਹ ਖੁਦ ਰੈਡੀ ਕਰਵਾਏ ਹੋਏ ਪੀਸ ਨੇ ਜੀ। ਇਹ ਥੋੜੇ ਜਿਹੇ ਸੂਟ ਲੱਗਣਗੇ ਤਾਂ ਮਹਿੰਗੇ, ਪਰ ਕੁਝ ਅਲੱਗ ਵੀ ਮਿਲੇਗਾ ਤੁਹਾਨੂੰ।
ਉਹ ਸੰਡੇ ਕੋ ਆਵਾਂਗੇ।
ਇਹ ਹੈਗੀ ਜੀ ਕਰੇਪ ਦੀ ਸਲਵਾਰ, ਠੀਕ ਹੈ, ਤੇ ਨਾਲ ਹੈਗੀ ਇਹ ਸ਼ਰਟ ਔਰਗੈਂਜ਼ਾ ਦੀ। ਤੁਸੀਂ ਇਸ ਸੂਟ ਨੂੰ ਸਲਵਾਰ ਦੇ ਨਾਲ ਦੀ ਡਾਈ ਕਰਾਓਗੇ, ਮਤਲਬ ਜਿਹੜੀ ਲਾਈਨਿੰਗ ਲੱਗੇਗੀ ਥੋੜੀ ਡਾਰਕ ਕਲਰ ਤੇ ਡਾਈ ਹੋਏਗੀ, ਤਾਂ ਕੁਝ ਇਦਾਂ ਦੀ ਲੁੱਕ ਆਏਗੀ ਸੂਟ ਨੂੰ। ਔਰਗੈਂਜ਼ਾ ਦੀ ਸ਼ਰਟ ਹੈ ਜੀ, ਟੋਟਲੀ ਹੈਂਡ ਵਰਕ ਦੇ ਨਾਲ। ਵਰਕ ਦੀ ਜਿਹੜੀ ਇਹਦੀ ਮਤਲਬ ਇਹਦਾ ਮਟੀਰੀਅਲ ਆ ਤੇ ਇਹਦਾ ਜਿਹੜਾ ਡਿਜ਼ਾਈਨ ਆ, ਉਹ ਕੁਝ ਅਲੱਗ ਕਰਨ ਦੀ ਕੋਸ਼ਿਸ਼ ਕੀਤੀ ਆ। ਇਹ ਹੈਗੇ ਨੇ ਬਾਜੂ ਤੇ ਔਰਗੈਂਜ਼ਾ ਦੀ ਸ਼ਰਟ ਨਾਲ ਕਰੇਪ ਦੀ ਸਲਵਾਰ ਤੇ ਪਲੱਸ ਜਿਹੜਾ ਤੁਹਾਨੂੰ ਦੁਪੱਟਾ ਦੇਣ ਜਾ ਰਹੀ ਹਾਂ, ਇਹ ਹੈਗਾ ਚਨੌਨ ਸ਼ਿਫੋਨ ਦੇ ਉੱਪਰ। ਜਿਹੜਾ ਇਹ ਵਾਲਾ ਸੂਟ ਦੁਪੱਟਾ ਹੈ, ਸੇਮ ਹੀ ਪ੍ਰਿੰਟ ਦੇ ਵਿੱਚ ਮੈਂ ਤੁਹਾਨੂੰ ਸੂਟ ਦਿਖਾਏ ਸੀਗੇ ਤੇ ਬਹੁਤ ਪਸੰਦ ਕੀਤੇ ਨੇ ਸਾਰਿਆਂ ਨੇ ਉਹ ਵਾਲੇ ਸੂਟ, ਤੇ ਉਹ ਹੀ ਚਨੌਨ ਸ਼ਿਫੋਨ ਦੇ ਉੱਪਰ ਸੇਮ ਹੀ ਪ੍ਰਿੰਟ ਦੇ ਉੱਪਰ ਇਹ ਵਰਕ ਕਰਵਾਇਆ ਹੋਇਆ ਫੋਰ ਸਾਈਡ। ਬਹੁਤ ਪਿਆਰਾ ਸੂਟ ਰੈਡੀ ਹੋਇਆ ਜੀ, ਮਤਲਬ ਕੁਝ ਅਲੱਗ ਹੋਏਗਾ ਜਿਹੜਾ ਤੁਸੀਂ ਪਾਇਆ ਹੋਇਆ ਹੋਏਗਾ। ਤੇ ਇਹ ਦੇਖੋ ਇਹਦਾ ਡਿਜ਼ਾਈਨ ਕੁਝ ਐਦਾਂ, ਬਹੁਤ ਸੋਹਣਾ ਸੂਟ ਆ ਪ੍ਰਿੰਟ ਦੁਪੱਟੇ ਦੇ ਨਾਲ, ਫੋਰ ਸਾਈਡ ਦੁਪੱਟਾ ਵਰਕ ਹੈ ਜੀ। ਤੇ 6500 ਹੈਗਾ ਇਸ ਸੂਟ ਦਾ ਪ੍ਰਾਈਸ, 6500 ਦਾ ਸੂਟ ਆ। ਕਲਰ ਤਾਂ ਤੁਸੀਂ ਦੇਖ ਕੇ ਥੋੜੇ ਕਨਫਿਊਜ਼ਡ ਹੋ ਜਾਓਗੇ ਕਿ ਕਿਹੜਾ ਕਲਰ ਲਈਏ, ਕਿਹੜਾ ਛੱਡੀਏ। ਪਲੱਸ ਜਿਹੜੇ ਇਹਨਾਂ ਦੇ ਉੱਪਰ ਵਰਕ ਦੇ ਕਲਰ, ਇਹ ਜਿਹੜਾ ਵੀ ਉੱਪਰ ਕਲਰ ਹੈ, ਇਹ ਸਿੱਪੀ ਲਾਈ ਹੋਈ ਹੈ ਜੀ ਮਲਟੀ ਕਲਰ ਦੇ ਵਿੱਚ, ਥ੍ਰੈਡ ਨਹੀਂ ਹੈਗਾ। ਸਿੱਪੀ ਦਾ ਬਹੁਤ ਸੋਹਣਾ ਕਲਰ ਉੱਪਰ ਉੱਭਰ ਉੱਭਰ ਕੇ ਆ ਰਹੇ ਆ। ਇਹ ਹੈਗਾ ਇਹਦਾ ਦੁਪੱਟਾ। ਦੁਪੱਟੇ ਤੁਸੀਂ ਦੇਖ ਹੀ ਲਏ, ਪ੍ਰਿੰਟ ਬਹੁਤ ਯੂਨੀਕ ਨੇ ਇਹਨਾਂ ਦੇ। ਤੇ ਇੱਕ ਕਲਰ ਮਿਲ ਜਾਏਗਾ ਤੁਹਾਨੂੰ, ਕਲਰ ਆਪਸ਼ਨ ਬਹੁਤ ਪਿਆਰੀ ਪਿਆਰੀ ਆ, ਬਹੁਤ ਸੋਹਣੇ ਕਲਰ ਨੇ। 6500 ਚ ਕੁਝ ਅਲੱਗ ਪਾ ਰਹੇ ਹੋ ਤੁਸੀਂ। ਪ੍ਰਿੰਟ ਦੁਪੱਟੇ ਦੇ ਉੱਪਰ ਫੋਰ ਸਾਈਡ ਵਰਕ, ਉਹ ਵੀ ਚਨੌਨ ਸ਼ਿਫੋਨ ਦਾ ਦੁਪੱਟਾ। ਔਰਗੈਂਜ਼ਾ ਦੀ ਸ਼ਰਟ ਆ ਜੀ ਤੇ ਕਰੇਪ ਦੀ ਸਲਵਾਰ ਆ, ਚਨੌਨ ਸ਼ਿਫੋਨ ਦਾ ਬਹੁਤ ਪਿਆਰਾ ਦੁਪੱਟਾ। ਇਹ ਵਾਲਾ ਕਲਰ ਜਿਹੜਾ ਮੈਂ ਵੀ ਖੁਦ ਵੀ ਵੀਅਰ ਕਰਦੀ ਹੁੰਦੀ ਹਾਂ, ਇਹ ਵਾਲਾ ਸੂਟ ਪ੍ਰਿੰਟ ਬਹੁਤ ਪਸੰਦ ਆ ਸਾਰਿਆਂ ਨੂੰ ਇਹ ਵਾਲਾ ਕਲਰ, ਠੀਕ ਹੈ ਜੀ। ਤੇ ਪ੍ਰਾਈਸ ਰਹੂਗਾ ਸੂਟ ਦਾ 6500, 6500 ਦਾ ਸੂਟ ਆ ਵਿਦ ਵਰਕ। ਤੇ ਇੱਕ ਸੂਟ ਤੁਹਾਨੂੰ ਦੇਣ ਜਾ ਰਹੇ ਹਾਂ ਅਸੀਂ। ਇਹ ਸੂਟ ਦੀਆਂ ਮੇਰੇ ਕੋਲ ਨਾ ਕਸਟਮਾਈਜ਼ ਕਰਨ ਵਾਸਤੇ ਬਹੁਤ ਸਾਰੀਆਂ ਫੋਟੋਜ਼ ਆਉਂਦੀਆਂ ਸੀਗੀਆਂ ਵੀ ਸਾਨੂੰ ਇਹ ਵਾਲਾ ਡਿਜ਼ਾਈਨ ਕਸਟਮਾਈਜ਼ ਕਰਕੇ ਦਿਓ। ਮੈਂ ਕੀਤਾ ਵੀ ਹੈ ਬਹੁਤ ਸਾਰਾ ਤੇ ਕਾਫੀ ਜ਼ਿਆਦਾ ਮਤਲਬ ਪਸੰਦ ਕਰਦੇ ਨੇ, ਤਾਂ ਫਿਰ ਮੈਂ ਖੁਦ ਹੀ ਸੂਟ ਇਹ ਰੈਡੀ ਕਰਵਾਏ ਆ। ਸਾਰੇ ਦਬਕੇ ਵਰਕ ਦੇ ਉੱਪਰ ਸੂਟ ਆ ਜੀ। ਕਲਰ ਆਪਸ਼ਨ ਤੁਹਾਨੂੰ ਇਹਦੇ ਵਿੱਚ ਕਾਫੀ ਸਾਰੀ ਮਿਲ ਜਾਏਗੀ। ਇਹ ਸੂਟ ਮੇਰੇ ਸੇਲ ਹੋ ਗਏ ਨੇ ਸ਼ਾਪ ਤੋਂ ਹੀ, ਪਰ ਜਿਹੜੇ ਇਸ ਟਾਈਮ ਮੇਰੇ ਕੋਲ ਕਲਰ ਪਏ ਨੇ, ਮੈਂ ਤੁਹਾਨੂੰ ਉਹ ਦਿਖਾ ਦਿੰਦੀ ਆ। ਸ਼ਿਮਰ ਦੀ ਪਿਓਰ ਵਾਲੀ ਸ਼ਰਟ ਹੈ ਜੀ ਇਹ, ਤੇ ਟੋਟਲੀ ਦਬਕੇ ਦੇ ਨਾਲ ਇਸ ਸੂਟ ਦੇ ਉੱਪਰ ਵਰਕ ਆ। ਸਿਰਫ ਦਬਕਾ ਪਲੱਸ ਇੱਕ ਪਰਲਸ ਦਿੱਤਾ ਹੋਇਆ ਹੈ, ਹੋਰ ਕੋਈ ਐਕਸਟਰਾ ਇਸ 'ਚ ਮਟੀਰੀਅਲ ਨਹੀਂ ਹੈਗਾ। ਤੇ ਕਰੇਪ ਦੀ ਰਹੂਗੀ ਜੀ ਸਲਵਾਰ 3 ਮੀਟਰ ਦੀ।
ਤੇ ਲਾਈਟ ਮਲਟੀ ਕਲਰ ਦੇ ਹੈਗੇ ਨੇ ਦੁਪੱਟੇ ਐਦਾਂ। ਮੇਰੀ ਵੀਡੀਓ ਤੁਹਾਨੂੰ ਨਾ ਸਮਝ ਲੱਗੇ ਸ਼ਾਇਦ ਦੁਪੱਟੇ ਦੇ ਕਲਰਾਂ ਦੇ, ਮਲਟੀ ਮਲਟੀ ਜਿਹੇ ਕਲਰ ਨੇ, ਮੈਂ ਇਕੱਠਾ ਜਿਹਾ ਕਰਕੇ ਰੱਖਦੀ ਹਾਂ ਦੁਪੱਟਾ, ਫਿਰ ਤੁਹਾਨੂੰ ਜ਼ਿਆਦਾ ਸਮਝ ਲੱਗ ਜਾਏਗੀ। ਦੇਖੋ, ਇਦਾਂ ਰਹੇਗਾ ਜੀ ਦੁਪੱਟਾ ਇਹਦਾ। ਤੇ ਪ੍ਰਾਈਸ ਹੈਗਾ ਇਸ ਸੂਟ ਦਾ 8700, 8700 ਦਾ ਸੂਟ ਆ। ਤੇ ਦਬਕੇ ਦੇ ਉੱਪਰ ਮੇਨ ਹੈ ਕਿ ਇਹਨਾਂ ਦਾ ਸਟੱਫ ਅਸੀਂ ਬਹੁਤ ਸੋਹਣਾ ਲਗਾਇਆ ਹੋਇਆ ਹੈ, ਠੀਕ ਹੈ। ਤੇ ਇੱਕ ਸੇਮ ਹੀ ਜਿਹੜਾ ਸ਼ਰਟ ਦਾ ਸਟੱਫ ਵੀ ਸੇਮ ਹੈ ਜੀ ਤੇ ਸਲਵਾਰ ਦਾ ਸਟੱਫ ਵੀ ਸੇਮ ਆ। ਇਹ ਹੈਗਾ ਫਰੋਜ਼ੀ ਕਲਰ। ਸਿਰਫ ਇਹਨਾਂ ਦੇ ਦੁਪੱਟੇ ਅਸੀਂ ਡਾਰਕ ਲੁੱਕ 'ਚ ਲੈ ਕੇ ਆਏ ਆ। ਇਹਨਾਂ ਦੇ ਦੁਪੱਟਿਆਂ ਦੀ ਲੁੱਕ ਬਹੁਤ ਸੋਹਣੀ ਆ। ਇੱਕ ਦੁਪੱਟਾ ਮੈਂ ਤੁਹਾਨੂੰ ਲਾਈਟ ਸ਼ੇਡ 'ਚ ਦਿਖਾਇਆ, ਸਾਰੇ ਸੂਟ ਉਹਦੇ ਨਾਲ ਦੇ ਸੇਲ ਹੋ ਗਏ। ਤੇ ਇਹਦੇ ਜਿਹੜਾ ਦੁਪੱਟੇ ਦਾ ਪ੍ਰਿੰਟ ਉਹ ਸੈਲਫ ਦੇ ਵਿੱਚ ਆ, ਸੈਲਫ ਦੇ ਵਿੱਚ ਪ੍ਰਿੰਟ ਆ ਜੀ, ਵਿੱਚ ਰਹੂਗੀ ਬੂਟੀ ਤੇ ਮਲਟੀ ਦੇ, ਡਾਰਕ ਮਲਟੀ ਦੇ ਵਿੱਚ ਇਹ ਇਹਨਾਂ ਦਾ ਦੁਪੱਟਾ। ਸੇਮ ਦੇ ਵਿੱਚ ਇੱਕ ਕਲਰ ਤੁਹਾਨੂੰ ਇਹ ਮਿਲ ਜਾਏਗਾ ਜੀ। 8700 ਪ੍ਰਾਈਸ ਆ ਸੂਟ ਦਾ। ਇਹ ਹੈਗਾ ਇਹਦਾ ਦੁਪੱਟਾ, ਲੁੱਕ ਬਹੁਤ ਪਿਆਰੀ ਆ, ਬਹੁਤ ਸੋਹਣਾ। ਟੋਟਲੀ ਦਬਕੇ ਦੇ ਉੱਪਰ ਹੈਂਡ ਵਰਕ ਤੇ ਸੂਟ ਰਹਿਣਗੇ। ਤੇ ਉਮੀਦ ਕਰਦੀ ਹਾਂ ਜੀ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਅੱਜ ਦੀ ਵੀਡੀਓ 'ਚੋਂ ਜਿਹੜਾ ਵੀ ਸੂਟ ਪਸੰਦ ਆ, ਉਸ ਦੀ ਤੁਸੀਂ ਮੈਨੂੰ ਪਿਕ ਸੈਂਡ ਕਰ ਸਕਦੇ ਹੋ। ਬਹੁਤ ਘੱਟ ਪ੍ਰਾਈਸ ਵਾਲੇ ਪਾਰਟੀ ਵੀਅਰ ਸੂਟ ਵੀ ਦਿਖਾਏ ਨੇ ਤੇ ਥੋੜੇ ਹੈਂਡ ਵਰਕ ਵਾਲੇ ਸੂਟ ਵੀ ਤੁਹਾਨੂੰ ਦਿਖਾਏ ਨੇ, ਜੋ ਸਭ ਦੇ ਬਜਟ ਵਿੱਚ ਆ ਜਾਂਦੇ ਆ ਤੇ ਅੱਜ ਕੱਲ੍ਹ ਦੇ ਟ੍ਰੈਂਡ ਦੇ ਅਕੋਰਡਿੰਗ। ਤੇ ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਕਲੈਕਸ਼ਨ ਕਿੱਦਾਂ ਦੀ ਲੱਗੀ। ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਦੇ ਰਹੇ ਹੋ, ਉਹਦੇ ਲਈ ਵੀ thank you so much.